ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਖਾਸ ਕਰਕੇ ਖੇਡਾਂ ਦੇ ਖੇਤਰ ਦੇ ਵਿੱਚ ਨਾਮਨਾ ਖੱਟਣ ਵਾਲੇ ਨਵਦੀਪ ਸਿੰਘ ਗਿੱਲ ਹਨ। ਉਹਨਾਂ ਨੂੰ ਇਹ ਹਾਸਲ ਹੈ ਕਿ ਉਹਨਾਂ ਨੇ ਓਲੰਪਿਕਸ ਵੀ ਕਵਰ ਕੀਤੀਆਂ ਨੇ ਤੇ ਇਸ ਤੋਂ ਇਲਾਵਾ ਉਹ ਹਾਕੀ ਦੇ ਬਾਰੇ ਅਕਸਰ ਲਿਖਦੇ ਰਹਿੰਦੇ, ਹੋਰ ਖੇਡਾਂ ਬਾਰੇ ਵੀ ਉਹਨਾਂ ਦਾ ਲੰਮਾ ਚੌੜਾ ਅਨੁਭਵ ਆ, ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਖੇਡਾਂ ਨਾਲ ਸੰਬੰਧਿਤ। ਤੇ ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜੀਆਂ ਪੈਰਿਸ ਓਲੰਪਿਕਸ ਹੈ, ਜਿਹੜੀਆਂ ਥੋੜ੍ਹੇ ਚਿਰ ਬਾਅਦ ਸ਼ੁਰੂ ਹੋ ਜਾਣੀਆਂ, ਉਹਨਾਂ ਬਾਰੇ ਗੱਲਬਾਤ। ਭਾਰਤ ਦਾ ਇੱਕ ਸੌ ਸਤਾਰਾਂ ਮੈਂਬਰੀ ਜਿਹੜਾ ਦਲ ਹੈ, ਉਹ ਉੱਥੇ ਜਿਹੜਾ ਪੈਰਿਸ ਪਹੁੰਚ ਚੁੱਕਾ ਹੈ। ਉਹਨੇ ਆਪਣੀਆਂ ਪਿਛਲੇ ਕੁਝ ਦਿਨਾਂ ਤੋਂ ਤਿਆਰੀਆਂ ਵੀ ਸ਼ੁਰੂ ਕੀਤੀਆਂ, ਅਭਿਆਸ ਮੈਚ ਵੀ ਚੱਲ ਰਹੇ ਉਹਨਾਂ ਦੇ। ਤੇ ਅਸੀਂ ਗਿੱਲ ਸਾਹਿਬ ਤੋਂ ਜਾਣਨਾ ਚਾਹਾਂਗੇ ਕਿ ਇਸ ਵਾਰੀ ਭਾਰਤੀ ਜਿਹੜੇ ਖਿਡਾਰੀ ਹੈ, ਉਹਨਾਂ ਦਾ ਕੀ ਦਾਅਵਾ ਹੈ, ਕਿ ਉਹ ਪਿਛਲੀ ਜਿਹੜੀ ਓਲੰਪਿਕਸ ਆ ਉਹਦੇ ਨਾਲੋਂ ਵੱਧ ਮੈਡਲ ਲੈ ਕੇ ਆ ਸਕਣਗੇ, ਕਿਉਂਕਿ ਟਫ ਫਾਈਟ ਹੋਏਗੀ ਤੇ ਹਰ ਇੱਕ ਦੇਸ਼ ਦਾ ਇਸੇ ਤੇ ਦਾਰੋਮਦਾਰ ਲੱਗਾ ਹੋਏਗਾ, ਤਾਂ ਹਰ ਇੱਕ ਦੇਸ਼ ਯਤਨ ਕਰੇਗਾ ਕਿ ਪਿਛਲੀਆਂ ਓਲੰਪਿਕਸ ਨਾਲੋਂ ਵੱਧ ਪ੍ਰਾਪਤੀਆਂ ਕਰੇ। ਤੇ ਭਾਰਤ ਦਾ ਦਲ ਵੀ ਜਿਹੜਾ, ਭਾਰਤੀ ਖਿਡਾਰੀ ਵੀ ਆ, ਉਹ ਇਸ ਤਿਆਰੀ ਨਾਲ ਗਏ ਕਿ ਉਹ ਪਿਛਲੀ ਨਾਲੋਂ ਵੱਧ ਜਿਹੜੇ ਮੈਡਲ ਪ੍ਰਾਪਤ ਕਰਨਗੇ। ਤੇ ਖਾਸ ਕਰਕੇ ਹਾਕੀ ਦੇ ਉੱਪਰ ਕਾਫੀ ਟੇਕ ਰਹਿ ਗਈ ਤੇ ਹਾਕੀ ਦੇ ਖਿਡਾਰੀ ਸਾਡੇ ਦਾਅਵੇ ਵੀ ਕਰਦੇ ਆ ਕਿ ਅਸੀਂ ਪਿਛਲੀ ਵਾਰੀ ਨੂੰ ਪਿਛਲੀ ਵਾਰੀ ਅਸੀਂ ਕਾਂਸੀ ਦਾ ਤਗਮਾ ਜਿੱਤਿਆ ਜਿੱਤਿਆ ਸੀ ਤੇ ਇਸ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੋਨੇ ਤੱਕ, ਗੋਲਡ ਤੱਕ ਸਾਡਾ ਹੱਥ ਪਹੁੰਚੇ। ਸੋ ਗਿੱਲ ਸਾਹਿਬ, ਕੀ ਤੁਸੀਂ ਕਹਿਣਾ ਚਾਹੁੰਦੇ ਆ ਪੈਰਿਸ ਓਲੰਪਿਕਸ ਨੂੰ ਲੈ ਕੇ? ਫਿਰ ਭਾਰਤੀ ਦਲ ਦੀ ਕਾਰਗੁਜ਼ਾਰੀ ਬਾਰੇ ਗੱਲ ਕਰਾਂਗੇ।
ਹਾਂਜੀ, ਬਿਲਕੁਲ ਜੰਮੂ ਭਾਜੀ, ਪੈਰਿਸ ਓਲੰਪਿਕ ਸਾਡੀਆਂ ਬਰੂਹਾਂ ਤੇ ਨੇ। ਹੁਣ ਤੋਂ ਕੁਝ ਪਲਾਂ ਬਾਅਦ ਹੀ ਪੈਰਿਸ ਵਿਖੇ ਸੀਨ ਨਦੀ 'ਚ ਰੰਗਾਰੰਗ ਉਦਘਾਟਨੀ ਸਮਾਰੋਹ ਨਾਲ ਖੇਡਾਂ ਦੀ ਸ਼ੁਰੂਆਤ ਹੋ ਜਾਵੇਗੀ ਤੇ ਦੁਨੀਆ ਦਾ ਸਭ ਤੋਂ ਵੱਡਾ ਖੇਡ ਮੇਲਾ, ਦੋ ਸੌ ਛੇ ਮੁਲਕ, ਦਸ ਹਜ਼ਾਰ ਸੱਤ ਸੌ ਖਿਡਾਰੀ ਖੇਡ ਰਹੇ ਨੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਦੱਸਿਆ ਵੀ tough competition, tough tough competition ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿਉਂਕਿ ਦੋ ਸੌ ਛੇ ਮੁਲਕਾਂ ਦੇ ਖਿਡਾਰੀ ਹਿੱਸਾ ਲੈ ਰਹੇ ਨੇ। ਆਮ ਤੌਰ ਤੇ ਕੋਈ ਟੂਰਨਾਮੈਂਟ ਹੁੰਦਾ, ਉਹ ਚਾਰ ਮੁਲਕ, ਛੇ ਮੁਲਕ ਖੇਡਦੇ ਹੁੰਦੇ ਆ, ਇਸ ਦੇ ਵਿੱਚ ਦੋ ਸੌ ਛੇ ਮੁਲਕਾਂ ਦੇ ਖਿਡਾਰੀ ਨੇ ਤੇ ਬਹੁਤ ਚੁਣਿੰਦਾ ਖਿਡਾਰੀ ਜਿਹੜੇ ਬੜੇ ਟਫ ਮੁਕਾਬਲਿਆਂ 'ਚੋਂ ਕੁਆਲੀਫਾਈ ਹੋਏ ਨੇ। ਤੁਸੀਂ ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਆ, ਮਤਲਬ ਕਿ ਡੇਢ ਅਰਬ ਆਬਾਦੀ ਵਾਲਾ ਮੁਲਕ ਇੰਡੀਆ, ਸਿਰਫ ਸਾਡੇ ਇੱਕ ਸੌ ਸਤਾਰਾਂ ਖਿਡਾਰੀ ਕੁਆਲੀਫਾਈ ਹੋਏ ਆ, ਵੀ ਓਲੰਪਿਕ ਖੇਡਣੀ ਕਿੰਨੀ ਔਖੀ ਚੀਜ਼ ਆ। ਤੇ ਫਿਰ ਅੱਗੇ ਮੈਡਲ ਜਿੱਤਣਾ ਤਾਂ ਬਹੁਤ ਉਦੋਂ ਵੀ ਵੱਡੀ ਗੱਲ ਹੁੰਦੀ ਆ। ਇਸੇ ਕਰਕੇ ਅਸੀਂ ਓਲੰਪਿਕ ਦੇ, ਕਿਉਂਕਿ ਇੰਡੀਆ ਨੇ ਉੱਨੀ ਸੌ ਵੀਹ ਤੋਂ ਹਿੱਸਾ ਲੈਣਾ ਸ਼ੁਰੂ ਕੀਤਾ ਸੀ ਤੇ ਸੌ ਸਾਲ ਦਾ ਇਤਿਹਾਸ ਹੋ ਗਿਆ ਇੰਡੀਆ ਦਾ। ਸੌ ਸਾਲ ਦੇ ਇਤਿਹਾਸ 'ਚ ਇੰਡੀਆ ਨੇ ਪੈਂਤੀ ਮੈਡਲ ਜਿੱਤੇ ਨੇ ਸਿਰਫ, ਦਸ ਗੋਲਡ ਮੈਡਲ, ਨੌ ਸਿਲਵਰ ਤੇ ਸੋਲਾਂ ਬ੍ਰੌਂਜ਼। ਤੇ ਪਿਛਲੀ ਵਾਰੀ ਸਾਡੀ ਪਰਫਾਰਮੈਂਸ ਬਹੁਤ ਹੀ ਵਧੀਆ ਸੀ ਟੋਕੀਓ ਦੇ ਵਿੱਚ, ਇੱਕ ਗੋਲਡ, ਦੋ ਸਿਲਵਰ ਤੇ ਚਾਰ ਬ੍ਰੌਂਜ਼ ਆਏ ਸੀ, ਜੋ ਹੁਣ ਤੱਕ ਦੀ ਓਲੰਪਿਕ ਇਤਿਹਾਸ ਦੀ ਇੰਡੀਆ ਦੀ ਸਭ ਤੋਂ ਬੈਸਟ ਪਰਫਾਰਮੈਂਸ ਆ। ਤੇ ਜਦੋਂ ਕੋਈ ਇੱਕ ਵਾਰੀ ਬੈਸਟ ਪਰਫਾਰਮੈਂਸ ਆਉਂਦੀ ਆ ਤੇ ਉਸ ਤੋਂ ਬਾਅਦ ਨਾ ਉਮੀਦਾਂ ਹਮੇਸ਼ਾ ਹੀ ਵੱਧ ਵੱਧ ਹੁੰਦੀਆਂ, ਕਿਉਂਕਿ ਉੱਨੀ ਸੌ ਅੱਸੀ ਮਾਸਕੋ ਤੋਂ ਬਾਅਦ ਅਸੀਂ ਲਗਾਤਾਰ ਤਿੰਨ ਵਾਰੀ ਖਾਲੀ ਹੱਥ ਵਾਪਸ ਆਏ। ਚੁਰਾਸੀ ਚ ਲਾਸ ਐਂਜਲਸ, ਉੱਨੀ ਸੌ ਅਠਾਸੀ 'ਚ ਸਿਓਲ, ਉੱਨੀ ਸੌ ਬਾਨਵੇਂ 'ਚ ਬਾਰਸਲੋਨਾ, ਤੇ ਜਦੋਂ ਛਿਆਨਵੇਂ 'ਚ ਅਟਲਾਂਟਾ 'ਚ ਇਕੱਲੇ ਲਿਐਂਡਰ ਪੇਸ ਨੇ ਬ੍ਰੌਂਜ਼ ਮੈਡਲ ਜਿੱਤਿਆ, ਤਾਂ ਇੱਕ ਬ੍ਰੌਂਜ਼ ਮੈਡਲ ਹੀ ਸਾਨੂੰ ਬਹੁਤ ਵੱਡਾ ਲੱਗਿਆ ਸੀ, ਪੂਰਾ ਦੇਸ਼ ਖੁਸ਼ ਹੋਇਆ ਸੀ ਸੋਲਾਂ ਸਾਲਾਂ ਬਾਅਦ ਜਦੋਂ ਮੈਡਲ ਆਇਆ। ਤੇ ਪਰ ਹੁਣ ਜਦੋਂ ਤੁਸੀਂ ਲਗਾਤਾਰ ਮੈਡਲ ਆ ਰਹੇ ਆ, ਬੀਜਿੰਗ ਓਲੰਪਿਕਸ ਮੈਨੂੰ ਮੌਕਾ ਮਿਲਿਆ ਜਾਣ ਦਾ, ਉੱਥੇ ਉੱਥੇ ਇੱਕ ਗੋਲਡ, ਇੱਕ ਦੋ ਬ੍ਰੌਂਜ਼ ਆਏ, ਲੰਡਨ ਦੇ ਵਿੱਚ ਛੇ ਮੈਡਲ ਆਏ, ਹੁਣ ਟੋਕੀਓ 'ਚ ਸੱਤ ਮੈਡਲ ਆਏ। ਇਸ ਕਰਕੇ ਇਸ ਵਾਰ ਉਮੀਦ ਸੱਤ ਤੋਂ ਵੱਧ ਦੀ ਲਗਾਈ ਜਾ ਰਹੀ ਹੈ, ਦਸ ਤੋਂ ਮੈਡਲ ਮੈਡਲਾਂ ਤੱਕ ਦੀ ਪੇਸ਼ਨਗੋਈ ਵੀ ਕੀਤੀ ਜਾ ਰਹੀ ਆ। ਤੇ ਇੱਕ ਸੌ ਸਤਾਰਾਂ ਮੈਂਬਰੀ ਜੱਥਾ ਹੈਗਾ ਤੇ ਇੰਡੀਆ ਦੀ ਸ਼ੁਰੂਆਤ ਬਹੁਤ ਸੋਹਣੀ ਹੋਈ ਆ।
ਹਾਂਜੀ।
ਮੈਂ ਦਰਸ਼ਕਾਂ ਨੂੰ ਦੱਸਦਾ, ਕਿਉਂਕਿ ਉਦਘਾਟਨੀ ਸਮਾਰੋਹ ਅੱਜ ਹੋ ਰਿਹਾ, ਪਰ ਓਲੰਪਿਕ 'ਚ ਕੁਝ ਮੁਕਾਬਲੇ ਇਹੋ ਜਿਹੇ ਹੁੰਦੇ ਨੇ ਉਦਘਾਟਨ ਤੋਂ ਇੱਕ ਦੋ ਦਿਨ ਪਹਿਲਾਂ ਸ਼ੁਰੂ ਹੋ ਜਾਂਦੇ ਆ, ਜਿਵੇਂ ਫੁੱਟਬਾਲ ਦੇ ਮੁਕਾਬਲੇ ਪਹਿਲਾਂ ਸ਼ੁਰੂ ਹੋ ਜਾਂਦੇ ਆ, ਆਰਚਰੀ ਦੇ ਮੁਕਾਬਲੇ ਪਹਿਲਾਂ ਸ਼ੁਰੂ ਹੋ ਜਾਂਦੇ ਆ। ਕੱਲ੍ਹ ਆਰਚਰੀ ਦਾ ਕੁਆਲੀਫਾਈ ਰਾਊਂਡ ਸੀ, ਉਸ ਦੇ ਵਿੱਚ ਮੁੰਡਿਆਂ ਦੀ ਟੀਮ ਤੇ ਕੁੜੀਆਂ ਦੀ ਟੀਮ ਨੇ ਬਹੁਤ ਵਧੀਆ ਰੈਂਕਿੰਗ ਤੀਜੀ ਤੇ ਚੌਥੀ ਹਾਸਲ ਕੀਤੀ ਤੇ ਅਸੀਂ ਕੁਆਟਰ ਫਾਈਨਲ 'ਚ ਪੁੱਜੇ।
ਹਾਂ ਹਾਂ
ਮਤਲਬ ਕੁਆਟਰ ਫਾਈਨਲ 'ਚ ਜਿੱਤ ਦਾ ਭਾਵ ਇਹ ਆ, ਹੁਣ ਅਸੀਂ ਮੈਡਲ ਤੋਂ ਸਿਰਫ ਦੋ ਜਿੱਤ ਦੂਰ ਆ। ਤੇ ਮਿਕਸਡ ਦੇ ਵਿੱਚ ਵੀ ਅਸੀਂ ਪ੍ਰੀ ਕੁਆਟਰ ਫਾਈਨਲ 'ਚ ਪੁੱਜੇ ਆ ਤੇ ਆਰਚਰੀ ਦੇ ਵਿੱਚ ਇੱਕ ਮੈਡਲ ਦੀ ਸੰਭਾਵਨਾ ਬਹੁਤ ਜਾਗੀ ਆ, ਜੋ ਬਹੁਤ ਸ਼ੁਭ ਸੰਕੇਤ ਆ। ਉਸ ਤੋਂ ਇਲਾਵਾ ਮੈਡਲ ਦੀ ਗੱਲ ਕਰ ਰਹੇ ਸੀ ਆਪਾਂ, ਇੱਕ ਸੌ ਸਤਾਰਾਂ ਮੈਂਬਰੀ ਜੱਥੇ ਸਭ ਤੋਂ ਸਭ ਤੋਂ ਵੱਧ ਜੱਥਾ ਐਥਲੈਟਿਕਸ ਤੇ ਸ਼ੂਟਿੰਗ ਦੇ ਵਿੱਚ ਹੈ।
ਹਾਂਜੀ।
ਇਸ ਵਾਰ ਸ਼ੂਟਿੰਗ ਖੇਡ ਤੋਂ ਬਹੁਤ ਵੱਡੀ ਆਸ ਹੈ, ਕਿਉਂਕਿ ਸ਼ੂਟਿੰਗ ਦੇ ਵਿੱਚ ਸਾਡੇ ਬਹੁਤ ਸਮੇਂ ਤੋਂ ਚੰਗੇ ਮੈਡਲ ਆ ਰਹੇ ਨੇ। ਹਾਲਾਂਕਿ ਪਿਛਲੀਆਂ ਦੋ ਓਲੰਪਿਕਸ 'ਚ ਅਸੀਂ ਸ਼ੂਟਿੰਗ ਦੇ ਵਿੱਚ ਖਾਲੀ ਹੱਥ ਵਾਪਸ ਆਏ ਹਾਂ, ਪਰ ਜੋ ਸ਼ੂਟਿੰਗ ਖਿਡਾਰੀਆਂ ਦੀ ਕਰੰਟ ਰੈਂਕਿੰਗ ਦੀ ਗੱਲ ਕੀਤੀ ਜਾਵੇ, ਜੋ ਇੱਕੀ ਖਿਡਾਰੀ ਕੁਆਲੀਫਾਈ ਹੋਏ ਉਹਨਾਂ ਦੀ ਵਰਲਡ ਪੋਜੀਸ਼ਨ ਦੇਖੀ ਜਾਵੇ, ਤੇ ਇੱਕ ਮੈਂ ਹੋਰ ਦੱਸਦਾ, ਜੋ ਸ਼ੂਟਿੰਗ ਦੇ ਮੁਕਾਬਲੇ ਹੋ ਰਹੇ ਨੇ ਉਹ ਪੈਰਿਸ ਤੋਂ ਦੋ ਸੌ ਕਿਲੋਮੀਟਰ ਦੂਰ ਹੋ ਰਹੇ ਨੇ, ਫਰਾਂਸ ਦੇ ਕਿਸੇ ਜਗ੍ਹਾ 'ਚ, ਜਿਸ ਕਾਰਨ ਸ਼ੂਟਿੰਗ ਖਿਡਾਰੀਆਂ ਤੇ ਉਸ ਲੈਵਲ ਦਾ ਪ੍ਰੈਸ਼ਰ ਨਹੀਂ ਹੋਏਗਾ ਜੋ, ਕਿਉਂਕਿ ਸਾਰੇ ਖਿਡਾਰੀ ਜਿੱਥੇ ਇੱਕ ਗੇਮਸ ਵਿਲੇਜ 'ਚ ਠਹਿਰਦੇ ਨੇ ਦਸ ਹਜ਼ਾਰ ਖਿਡਾਰੀ, ਤਾਂ ਉੱਥੇ ਤਾਂ ਉੱਥੇ ਜਦੋਂ ਅਸੀਂ ਉਹਨਾਂ ਦੇ ਉਹਨਾਂ ਦਾ ਇੱਕ ਪ੍ਰੈਸ਼ਰ ਜਿਹਾ ਬਣ ਜਾਂਦਾ ਗਾ। ਅਸੀਂ ਅਕਸਰ ਕਹਿੰਦੇ ਹਾਂ ਵੀ ਸਾਡੇ ਖਿਡਾਰੀ ਵਰਲਡ ਕੱਪ 'ਚ ਜਾਂ ਹੋਰ ਮੁਕਾਬਲਿਆਂ 'ਚ ਮੈਡਲ ਜਿੱਤਦੇ ਆ, ਪਰ ਓਲੰਪਿਕ 'ਚ ਨਹੀਂ ਜਿੱਤਦੇ। ਪਰ ਸ਼ੂਟਿੰਗ ਦੇ ਵਿੱਚ ਮੈਨੂੰ ਲੱਗਦਾ ਖਿਡਾਰੀਆਂ ਤੇ ਕੋਈ ਪ੍ਰੈਸ਼ਰ ਨਹੀਂ ਹੋਏਗਾ, ਜਿਵੇਂ ਉਹਨਾਂ ਦੇ ਵਰਲਡ ਕੱਪ ਜਾਂ ਵਰਲਡ ਚੈਂਪੀਅਨਸ਼ਿਪ ਹੁੰਦੀ ਆ ਉਸ ਤਰ੍ਹਾਂ ਹੀ ਉਹ ਪਾਰਟਿਸਿਪੇਟ ਕਰਨਗੇ। ਮੈਕਸੀਮਮ ਮੈਡਲ ਮੈਨੂੰ ਸ਼ੂਟਿੰਗ ਤੋਂ ਉਮੀਦ ਆ। ਫਿਰ ਬੈਡਮਿੰਟਨ ਦੇ ਵਿੱਚ ਸਾਨੂੰ ਬਹੁਤ ਵੱਡੀਆਂ ਉਮੀਦਾਂ ਨੇ, ਡਬਲਸ ਦੇ ਵਿੱਚ ਰੈਡੀ ਤੇ ਸ਼ੈਟੀ ਦੀ ਜਿਹੜੀ ਜੋੜੀ ਹੈ ਸਾਤਵਿਕ ਦੀ, ਉਸ ਤੋਂ ਬਿਨਾਂ ਪੀ ਵੀ ਸਿੰਧੂ ਆਪਦਾ ਮੈਡਲ ਦੀ ਹੈਟ੍ਰਿਕ ਲਈ ਟਰਾਈ ਕਰ ਰਹੀ ਆ, ਲਕਸ਼ਯ ਸੇਨ ਬਹੁਤ ਵਧੀਆ ਹੈਗਾ। ਫਿਰ ਰੈਸਲਿੰਗ ਦੇ ਵਿੱਚ ਮੁੰਡੇ ਤੇ ਕੁੜੀਆਂ ਦੋਨੇ ਪਾਸੇ ਸਾਡੀ ਪੋਜੀਸ਼ਨ ਚੰਗੀ ਆ। ਪਿਛਲੇ ਸਮੇਂ 'ਚ ਕੁੜੀਆਂ ਨੂੰ ਰੈਸਲਿੰਗ ਨੂੰ ਬੜੇ ਹੀ ਕਠਿਨ ਦੌਰ 'ਚੋਂ ਨਿਕਲਣਾ ਪਿਆ, ਜਦੋਂ ਜੰਤਰ ਮੰਤਰ ਤੱਕ ਤੁਹਾਨੂੰ ਧਰਨੇ ਲਾਉਣ ਦੀ ਨੌਬਤ ਆਈ ਖਿਡਾਰਨਾਂ ਨੂੰ, ਉਸ ਤਰ੍ਹਾਂ ਖਿਡਾਰਨਾਂ ਨੇ ਉਹ ਆਪਣੇ ਆਪ ਨੂੰ ਪੇਸ਼ ਕਰਨਾ ਗਾ। ਫਿਰ ਬਾਕਸਿੰਗ ਦੇ ਵਿੱਚ ਸਾਨੂੰ ਮੈਡਲ ਦੀ ਬਹੁਤ ਵੱਡੀ ਉਮੀਦ ਆ। ਐਥਲੈਟਿਕਸ ਸਾਡੇ ਕੋਲ ਆਲਰੇਡੀ ਵਰਲਡ ਚੈਂਪੀਅਨ ਤੇ ਓਲੰਪਿਕ ਚੈਂਪੀਅਨ ਨੀਰਜ ਚੋਪੜਾ ਗਾ। ਉਸ ਤੋਂ ਇਲਾਵਾ ਰਿਲੇ ਟੀਮ ਆ, ਫਿਰ ਜਿਹੜੀ ਇੱਕ ਹੋਰ ਮੈਨੂੰ ਲੱਗਦਾ ਹੁੰਦਾ ਵੀ ਜੋ ਟੇਬਲ ਟੈਨਿਸ ਦੇ ਵਿੱਚ ਹਾਲਾਂਕਿ ਅਸੀਂ ਬਹੁਤ ਚੰਗੇ ਨਹੀਂ, ਪਰ ਟੇਬਲ ਟੈਨਿਸ 'ਚ ਮਨਿਕਾ ਬੱਤਰਾ ਤੇ ਸ਼ਰਤ ਕਮਲ, ਸ਼ਰਤ ਕਮਲ ਸਾਡਾ ਫਲੈਗ ਬੀਅਰਰ ਓਪਨਿੰਗ ਸੈਰਾਮਨੀ 'ਚ, ਉਹ ਵੀ ਬਹੁਤ ਚੰਗਾ ਗਾ। ਆਰਚਰੀ ਦੀ ਵੀ ਮੈਂ ਪਹਿਲਾਂ ਗੱਲ ਕਰ ਚੁੱਕਾਂਗਾ। ਗੋਲਫ ਇਸ ਵਾਰ ਸ਼ਾਮਲ ਆ, ਗੋਲਫ 'ਚ ਇੱਕ ਪੰਜਾਬ ਦਾ ਮੁੰਡਾ ਗਗਨਜੀਤ ਭੁੱਲਰ ਵੀ ਖੇਡ ਰਿਹਾ ਹੈਗਾ। ਤੇ ਉਸ ਤੋਂ ਇਲਾਵਾ ਫਿਰ ਲਾਸਟ ਜਿਹੜੀ ਤੁਸੀਂ ਗੱਲ ਕੀਤੀ ਸੀ ਹਾਕੀ ਦੀ, ਕਿਉਂਕਿ ਹਾਕੀ 'ਚ ਅਸੀਂ ਟੋਕੀਓ ਵਿਖੇ,
ਹਾਂਜੀ, ਹਾਕੀ 'ਚ ਕੀ ਸਾਡਾ ਕਲੇਮ ਆ, ਕੀ ਸਾਡਾ ਦਾਅਵਾ, ਮਤਲਬ ਕਿਉਂਕਿ ਇਸ ਕਰਕੇ ਕਿਉਂਕਿ ਗਿਆਰਾਂ ਮੈਂਬਰੀ ਟੀਮ ਜਿਹੜੀ ਪਲੇਇੰਗ ਇਲੈਵਨ, ਉਹਦੇ ਵਿੱਚ ਦਸ ਖਿਡਾਰੀ ਪੰਜਾਬ ਤੋਂ ਨੇ।
ਬਿਲਕੁਲ ਜੀ, ਟੋਟਲ ਸੋਲਾਂ ਖਿਡਾਰੀ ਹੋ ਗਏ ਜੋੜ ਕੇ, ਪਰ ਦਸ ਖਿਡਾਰੀ ਪੰਜਾਬ ਦੇ ਨੇ। ਹਾਕੀ ਦੇ ਬਾਰੇ ਮੈਂ ਤੁਹਾਨੂੰ ਇਹ ਵੀ ਦੱਸਦਾ, ਓਲੰਪਿਕ ਦੇ ਵਿੱਚ ਇੱਕੋ ਇੱਕ ਹਾਕੀ ਆ ਜਿਹੜੀ ਕੁਆਲੀਫਾਈ ਹੋਈ ਟੀਮ ਗੇਮਾਂ ਦੇ ਵਿੱਚ। ਟੀਮ ਗੇਮਾਂ 'ਚ ਅਸੀਂ ਬਾਸਕਟਬਾਲ, ਫੁੱਟਬਾਲ, ਹੈਂਡਬਾਲ, ਵਾਲੀਬਾਲ 'ਚ ਕੁਆਲੀਫਾਈ ਨਹੀਂ ਹੁੰਦੇ।
ਹਾਂ,
ਇੱਕੋ ਇੱਕ ਹਾਕੀ ਦੇ ਕੁੜੀਆਂ ਦੀ ਟੀਮ ਵੀ ਨਹੀਂ ਕੁਆਲੀਫਾਈ ਹੋਈ, ਇਸ ਕਰਕੇ ਇੱਕੋ ਟੀਮ ਗੇਮ ਆ। ਮਨਪ੍ਰੀਤ ਤੇ ਸ਼੍ਰੀਜੇਸ਼ ਚੌਥੀ ਓਲੰਪਿਕਸ ਖੇਡ ਰਹੇ ਆ। ਟੋਕੀਓ 'ਚ ਅਸੀਂ ਇਕਤਾਲੀ ਸਾਲ ਬਾਅਦ ਮੈਡਲ ਜਿੱਤਿਆ ਸੀ, ਇਸ ਕਰਕੇ ਐਤਕੀ ਹਾਕੀ ਤੋਂ ਮੈਡਲ ਦੇ ਨਾਲ ਮੈਡਲ ਦਾ ਰੰਗ ਬਦਲਣ ਦੀ ਵੀ ਉਮੀਦ ਲਾਈ ਹੋਈ ਆ। ਤੇ ਇੰਡੀਆ ਦੇ ਪੂਲ ਦੇ ਵਿੱਚ ਆਸਟ੍ਰੇਲੀਆ, ਅਰਜਨਟੀਨਾ ਵਰਗੀਆਂ ਜਿਹਨੂੰ ਸਟਰੋਂਗ ਟੀਮਸ ਹੈਗੀਆਂ, ਬੈਲਜੀਅਮ, ਨਿਊਜ਼ੀਲੈਂਡ, ਆਇਰਲੈਂਡ ਤੇ ਪਰ ਮੈਨੂੰ ਲੱਗਦਾ ਹੈਗਾ ਵੀ ਕੁਆਟਰ ਫਾਈਨਲ ਤੱਕ ਅਸੀਂ ਈਜ਼ੀਲੀ ਪਹੁੰਚ ਜਾਂਗੇ। ਕੁਆਟਰ ਫਾਈਨਲ ਤੋਂ ਸਾਡਾ ਮੈਡਲ ਦੀ ਰੇਸ ਸ਼ੁਰੂ ਹੋਏਗੀ। ਕੁਆਟਰ ਫਾਈਨਲ 'ਚ ਦੇਖਦੇ ਹਾਂ, ਜੇ ਸਾਡੀ ਰੈਂਕਿੰਗ ਚੰਗੀ ਰਹਿੰਦੀ ਆ ਫਿਰ ਅਸੀਂ ਜਰਮਨੀ, ਹਾਲੈਂਡ ਟੀਮ ਤੋਂ ਬਚ ਸਕਦੇ ਹਾਂ ਕੁਆਟਰ ਫਾਈਨਲ ਖੇਡਣ ਤੋਂ। ਪਰ ਇਸ ਵਾਰ ਕਿਉਂਕਿ ਹਾਕੀ ਸਾਡੀ ਪਿਛਲੇ ਪੰਜ ਸੱਤ ਸਾਲ ਤੋਂ ਪਹਿਲੇ ਟੌਪ ਫੋਰ ਫਾਈਵ 'ਚ ਖੇਡਦੀ ਆ ਰਹੀ ਆ, ਇਹ ਇੱਕ ਜਿਹੜੀ ਉੱਥੋਂ ਦੀਆਂ ਕੰਡੀਸ਼ਨ ਦੀ ਗੱਲ ਚੱਲ ਰਹੀ ਆ, ਫਰਾਂਸ 'ਚ ਗਰਮੀ ਕਾਫੀ ਆ, ਉਹ ਕੰਡੀਸ਼ਨ ਵੀ ਇੰਡੀਆ ਨੂੰ ਸੂਟ ਕਰੇਗੀ ਤੇ ਇੰਡੀਅਨ ਖਿਡਾਰੀ ਵੀ ਬਹੁਤ ਤਜਰਬੇਕਾਰ ਨੇ। ਅੱਧ ਤੋਂ ਵੱਧ ਟੀਮ ਆ ਜਿਹੜੀ ਆਪਦੀ ਦੁਬਾਰਾ ਦੂਜੀ ਜਾਂ ਤੀਜੀ ਜਾਂ ਚੌਥੀ ਓਲੰਪਿਕਸ ਖੇਡ ਰਹੀ ਆ। ਨਵੇਂ ਖਿਡਾਰੀ ਵੀ ਹੈਗੇ ਨੇ ਜੋਸ਼ ਵਾਲੇ, ਤਜਰਬਾ ਵੀ ਸਾਡੇ ਕੋਲ ਬਹੁਤ ਆ, ਰੈਂਕਿੰਗ ਵੀ ਸਾਡੇ ਨਾਲ ਆ, ਕਰੰਟ ਫਾਰਮ ਵੀ ਵਧੀਆ ਤੇ ਟੀਮ ਨੇ ਯੂਰਪ ਦੇ ਵਿੱਚ ਫਿਟਨੈਸ ਕੈਂਪ, ਸਾਈਕੋਲੋਜੀਕਲੀ ਕੈਂਪ ਵੀ ਲਾਏ ਤੇ ਹਾਕੀ ਟੀਮ ਦੀ ਪੂਰੀ ਤਿਆਰੀ ਆ ਜੀ। ਕਪਤਾਨ ਮਨਪ੍ਰੀਤ ਵੀ ਤੇ ਵਾਈਸ ਕਪਤਾਨ ਹਾਰਦਿਕ ਸਿੰਘ ਵੀ ਦੋਨੇ ਪੰਜਾਬ ਦੇ ਨੇ, ਇਸ ਕਰਕੇ ਉਮੀਦ ਆ ਵੀ ਇਸ ਵਾਰ ਹਾਕੀ ਦੇ ਵਿੱਚ ਮੈਡਲ ਦੁਬਾਰਾ ਵੀ ਆਵੇਗਾ ਤੇ ਮੈਡਲ ਦੇ ਰੰਗ ਵੀ ਬਦਲੇਗਾ।
ਗੋਲਕੀਪਰ ਜੇਸ ਜਿਹੜੇ ਉਹ ਲਾਸਟ ਮੈਚ ਖੇਡ ਰਹੇ ਆ, ਉਹਨਾਂ ਦਾ ਵੀ ਪੂਰਾ ਇਸ ਗੱਲ ਤੇ ਜ਼ੋਰ ਹੋਏਗਾ ਵੀ ਐਤਕੀ ਕੁਝ ਨਾ ਕੁਝ ਇੱਥੇ ਪ੍ਰਾਪਤੀ ਕੀਤੀ ਜਾਵੇ।
ਬਿਲਕੁਲ ਜੀ, ਸ਼੍ਰੀ ਸ਼੍ਰੀਜੇਸ਼, ਬਿਲਕੁਲ ਜੀ, ਜਿਹੜਾ ਸ਼੍ਰੀਜੇਸ਼ ਦੋ ਹਜ਼ਾਰ ਸੋਲਾਂ ਦੀ ਓਲੰਪਿਕ ਦਾ ਕੈਪਟਨ ਸੀਗਾ ਤੇ ਪਿਛਲੀ ਓਲੰਪਿਕਸ ਦਾ ਵੀ ਹੀਰੋ ਸੀਗਾ, ਚੌਥੀ ਓਲੰਪਿਕਸ ਖੇਡ ਰਿਹਾ ਤੇ ਉਸਨੇ ਪਹਿਲਾਂ ਹੀ ਅਨਾਉਂਸ ਕਰਤਾ ਇਹ ਮੇਰੀ ਆਖਰੀ ਓਲੰਪਿਕਸ, ਤੇ ਓਲੰਪਿਕਸ ਤੋਂ ਬਾਅਦ ਹੀ ਉਹਨੇ ਰਿਟਾਇਰਮੈਂਟ ਅਨਾਉਂਸ ਕਰਤੀ। ਤੇ ਸ਼੍ਰੀਜੇਸ਼ ਵੀ ਜਿੱਥੇ ਆਪਦੀ ਇੱਕ ਜਿਹਨੂੰ ਇੱਕ ਖਿਡਾਰੀ ਦੀ ਇੱਛਾ ਹੁੰਦੀ ਆ, ਜਿਵੇਂ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਨੇ ਵਰਲਡ ਕੱਪ ਜਿੱਤਣ ਤੋਂ ਬਾਅਦ ਰਿਟਾਇਰਮੈਂਟ ਲਈ ਟਵੰਟੀ ਟਵੰਟੀ ਤੋਂ ਵੀ ਅਸੀਂ ਵਾਪਸ ਲਈਏ, ਤੇ ਪੂਰੀ ਹਾਕੀ ਟੀਮ ਦੀ ਮਨਪ੍ਰੀਤ ਤੇ ਹਰਮਨਪ੍ਰੀਤ ਵੀ ਇਹੀ ਕਹਿ ਰਹੇ ਸੀ ਵੀ ਸ਼੍ਰੀਜੇਸ਼ ਨੂੰ ਅਸੀਂ ਮੈਡਲ ਦਾ ਤੋਹਫਾ ਦੇ ਕੇ ਰਿਟਾਇਰਮੈਂਟ ਦੇਣੀ ਚਾਹਾਂਗੇ ਤੇ ਸ਼੍ਰੀਜੇਸ਼ ਲਈ ਤਾਂ ਜੋ ਯਾਦਗਾਰ ਓਲੰਪਿਕਸ ਬਣੇ ਹੋ।
ਤੇ ਜਿਹੜੇ ਜਿੱਥੋਂ ਤੱਕ ਰੈਸਲਿੰਗ ਦਾ, ਉੱਥੇ ਤੁਸੀਂ ਕੀ ਦੇਖਦੇ ਆ, ਕੀ ਤੁਹਾਨੂੰ ਲੱਗਦਾ ਸਕੋਪ?
ਰੈਸਲਿੰਗ ਦੇ ਵਿੱਚ ਜੀ ਮੈਂ ਪਹਿਲੇ ਹੀ ਗੱਲ ਕਰਕੇ ਨਾ, ਰੈਸਲਿੰਗ ਦੇ ਖਿਡਾਰੀਆਂ ਨੂੰ ਪਿਛਲੇ ਸਮੇਂ 'ਚ ਮੈਟ ਦੇ ਉੱਪਰ ਵੀ ਤੇ ਮੈਟ ਦੇ ਬਾਹਰ ਵੀ ਦੋ ਤਰ੍ਹਾਂ ਦੀਆਂ ਲੜਾਈਆਂ ਲੜਨੀਆਂ ਪਈਆਂ। ਤੁਸੀਂ ਜੰਮੂ ਸਾਹਿਬ ਆ ਬਹੁਤ ਤਕੜੇ ਯੂਨੀਅਨਿਸਟ ਹੋ, ਹਾਂ, ਜਿੰਨੇ ਵੀ ਹੱਕਾਂ ਦੀ ਗੱਲ ਆਉਂਦੀ ਆ ਤੁਸੀਂ ਹੱਕਾਂ ਦੇ ਵਾਸਤੇ ਖੜਦੇ ਹੋ। ਰੈਸਲਰਾਂ ਨੇ ਵੀ ਆਪਣੇ ਹੱਕਾਂ ਵਾਸਤੇ ਬਹੁਤ ਵੱਡੀ ਲੜਾਈ ਲੜੀ, ਜੰਤਰ ਮੰਤਰ ਤੇ ਧਰਨੇ ਲਾਏ, ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਉਹਨਾਂ ਨੇ ਪੁਲਿਸ ਨਾਲ ਉਹਨਾਂ ਨੇ ਬਿਹੇਵ ਕੀਤਾ, ਜਿਸ ਤਰ੍ਹਾਂ ਦਾ ਗਵਰਨਮੈਂਟ ਦਾ ਬਿਹੇਵੀਅਰ ਰਿਹਾ, ਜਿਸ ਤਰ੍ਹਾਂ ਦੇ ਸਰਕਮਸਟੈਂਸ ਚੋਂ ਨਿਕਲ ਕੇ ਜੇ ਅਜਿਹੀ ਪੋਜੀਸ਼ਨ ਦੇ ਵਿੱਚ ਵੀ ਰੈਸਲਰ ਕੁਆਲੀਫਾਈ ਹੋਇਆ, ਫੋਗਟ ਵਰਗੀ ਰੈਸਲਰ ਜੇ ਉਹ ਕੁਆਲੀਫਾਈ ਹੋਈ ਆ ਜੰਤਰ ਮੰਤਰ ਤੇ ਪ੍ਰੈਕਟਿਸ ਕਰਕੇ, ਤਾਂ ਉੱਥੋਂ ਰੈਸਲਰਾਂ ਦੀ will power ਦਾ ਅੰਦਾਜ਼ਾ ਹੁੰਦਾ।
ਹਾਂਜੀ ਹਾਂਜੀ
ਤੇ ਉੱਥੇ ਰੈਸਲਰਾਂ ਨੇ ਆਪਣੇ ਆਪ ਨੂੰ ਇਕੱਲਾ ਮੈਟ ਤੇ ਸਾਬਤ ਨਹੀਂ ਕਰਨਾ, ਬਾਹਰ ਵੀ ਆਪਣੇ ਆਲੋਚਕਾਂ ਦੇ ਮੂੰਹ ਬੰਦ ਕਰਨੇ ਨੇ ਜੋ ਉਹਨਾਂ ਤੇ ਤਰ੍ਹਾਂ ਤਰ੍ਹਾਂ ਦੀ ਉਂਗਲਾਂ ਉਠਾਉਂਦੇ ਸੀ। ਤੇ ਇਹ ਰੈਸਲਰਾਂ ਲਈ ਐਤਕੀ ਮੈਨੂੰ ਲੱਗਦਾ ਸਭ ਤੋਂ ਵੱਡੀ ਲੜਾਈ ਆ, ਕਿਉਂਕਿ ਜਿਸ ਕੰਡੀਸ਼ਨ 'ਚ ਖੇਡ ਖੇਡਣ ਜਾ ਰਹੇ ਨੇ, ਜਿਸ ਤਰ੍ਹਾਂ ਦੇ ਮਾਹੌਲ 'ਚ ਉਹ ਕੁਆਲੀਫਾਈ ਹੋਏ, ਉਹ ਆਪਣੇ ਆਪ 'ਚ ਇੱਕ ਮਿਸਾਲ ਵਾਲੀ ਗੱਲ ਹੈ। ਜਿਸ ਤਰ੍ਹਾਂ ਦੇ ਜਿਵੇਂ ਦੂਜੇ ਲੋਕ ਤਾਂ ਕੰਟਰੀਆਂ ਦੇ ਖਿਡਾਰੀ ਜਾਂ ਸਾਡੇ ਬਾਕੀ ਟੀਮਾਂ ਦੇ ਖਿਡਾਰੀ ਕੈਂਪ ਲਾ ਰਹੇ ਸੀ, ਫੋਰਨ 'ਚ ਕੈਂਪ ਲਾ ਰਹੇ ਸੀ, ਵਧੀਆ ਤਿਆਰੀ। ਨੀਰਜ ਚੋਪੜਾ ਪਿਛਲੇ ਤਿੰਨ ਸਾਲ ਤੋਂ ਫੋਰਨ 'ਚ ਤਿਆਰੀ ਕਰ ਰਿਹਾ।
ਨੀਰਜ ਨੀਰਜ ਚੋਪੜਾ ਤੋਂ ਕੀ ਉਮੀਦਾਂ ਨੇ, ਕਿਉਂਕਿ ਪਿਛਲੀ ਵਾਰੀ ਉਹਨੇ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ।
ਮੈਂ ਸੱਚ ਦੱਸਾਂ, ਨੀਰਜ ਚੋਪੜਾ ਤੇ ਇਸ ਵਾਰ ਪ੍ਰੈਸ਼ਰ ਇਸ ਚੀਜ਼ ਦਾ ਹੋਏਗਾ ਕਿਉਂਕਿ ਪਿਛਲੀ ਵਾਰ ਨੀਰਜ ਚੋਪੜਾ ਤੇ ਪ੍ਰੈਸ਼ਰ ਕੋਈ ਨਹੀਂ ਸੀ। ਹੁਣ ਨੀਰਜ ਚੋਪੜਾ ਓਲੰਪਿਕ ਦਾ ਗੋਲਡ ਮੈਡਲਿਸਟ ਆ। ਜਦੋਂ ਤੁਸੀਂ ਗੋਲਡ ਮੈਡਲਿਸਟ ਹੋ ਨਾ, ਤੁਹਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ। ਤੇ ਦੂਜੀ ਜਿਹੜੀ ਗੱਲ, ਨੀਰਜ ਲਈ ਸਭ ਤੋਂ ਵੱਡੀ ਚੁਣੌਤੀ ਆਪਣੇ ਆਪ ਨਾਲ ਆ, ਜੋ ਨੱਬੇ ਮੀਟਰ ਦੀ ਹੱਦ ਉਸ ਤੋਂ ਪਾਰ ਨਹੀਂ ਹੋ ਰਹੀ। ਉਸ ਦੀ ਥਰੋ ਉਨਾਨਵੇਂ ਮੀਟਰ ਸਮਥਿੰਗ ਤੇ ਰੁਕ ਜਾਂਦੀ ਆ, ਅਠਾਸੀ ਉਨਾਨਵੇਂ ਤੇ। ਤੇ ਨੀਰਜ ਲਈ ਪਹਿਲਾ ਟਾਰਗੇਟ ਨੱਬੇ ਮੀਟਰ ਦੀ ਥਰੋ ਹੋਏਗਾ, ਤੇ ਜੇ ਨੀਰਜ ਨੱਬੇ ਮੀਟਰ ਦੀ ਥਰੋ ਨੂੰ ਥਰੋ ਨੂੰ ਕ੍ਰਾਸ ਕਰਦਾ ਜਾਂ ਉਸਦੇ ਕਰੀਬ ਪਹੁੰਚਦਾ ਤਾਂ ਮੈਡਲ ਦੀ ਪੂਰੀ ਸੰਭਾਵਨਾ, ਮੈਡਲ ਦਾ ਰੰਗ ਅੱਜ ਦੇਖੋ ਕਿਹੜਾ ਬਣੇਗਾ। ਪਰ ਨੀਰਜ ਲਈ ਇਸ ਵਾਰ ਬਹੁਤ ਟਫ ਕੰਪੀਟੀਸ਼ਨ ਹੈ ਤੇ ਨੀਰਜ ਦੇਖਦੇ ਆ ਉਸ ਕੰਪੀਟੀਸ਼ਨ ਚੋਂ ਕਿਸ ਤਰ੍ਹਾਂ ਗੁਜ਼ਰਦਾ। ਪਾਵਨ ਨੂਰਮੀ ਗੇਮਸ ਦੇ ਵਿੱਚ, ਓਲੰਪਿਕਸ ਦੇ ਵਿੱਚ, ਹੋਰਨਾਂ ਗੇਮਾਂ, ਇਹ ਵਰਲਡ ਚੈਂਪੀਅਨਸ਼ਿਪ 'ਚ ਨੀਰਜ ਨੇ ਮੈਡਲ ਜਿੱਤੇ ਆ, ਏਸ਼ੀਅਨ ਗੇਮਸ, ਕਾਮਨਵੈਲਥ ਮੈਡਲ ਜਿੱਤੇ ਆ। ਹੁਣ ਨੀਰਜ ਤੋਂ ਇਹੀ ਉਮੀਦਾਂ ਨੇ ਵੀ ਇੱਥੇ ਵੀ ਉਹ ਆਪਣੀ ਪਰਫਾਰਮੈਂਸ ਨੂੰ ਮੇਨਟੇਨ ਰੱਖੇਗਾ ਤੇ ਦੂਜਾ ਓਲੰਪਿਕ ਮੈਡਲ ਜਿੱਤੇਗਾ ਆਪਣਾ।
ਤੇ ਪੀਵੀ ਸਿੰਧੂ?
ਪੀਵੀ ਸਿੰਧੂ ਬਿਲਕੁਲ ਆਪਣੀ ਹੈਟ੍ਰਿਕ ਓਲੰਪਿਕਸ ਦੀ ਮੈਡਲ ਲਈ ਖੇਡ ਰਹੀ ਆ, ਕਿਉਂਕਿ ਪੀਵੀ ਸਿੰਧੂ ਇਸ ਵੇਲੇ ਇੰਡੀਆ ਦੀ ਇਕਲੌਤੀ ਖਿਡਾਰਨ ਆ ਜਿਹਨੇ ਕੁੜੀਆਂ ਦੇ ਵਿੱਚ ਦੋ ਮੈਡਲ ਜਿੱਤੇ ਆ। ਪੀਵੀ ਸਿੰਧੂ ਨੇ ਪਿਛਲੀਆਂ ਓਲੰਪਿਕਸ ਦੇ ਵਿੱਚ ਟੋਕੀਓ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਸੀ, ਉਸ ਤੋਂ ਪਹਿਲਾਂ ਰੀਓ ਓਲੰਪਿਕ 'ਚ ਸਿਲਵਰ ਮੈਡਲ ਜਿੱਤਿਆ ਸੀ। ਤੇ ਪੀਵੀ ਸਿੰਧੂ ਵੀ ਓਲੰਪਿਕ ਦਾ ਮੈਡਲ ਵੀ ਜਿੱਤਣਾ ਚਾਹੇਗੀ ਤੇ ਮੈਡਲ ਦਾ ਰੰਗ ਵੀ ਬਦਲਣਾ ਚਾਹੇਗੀ, ਕਿਉਂਕਿ ਅੱਜ ਤੱਕ ਕਿਸੇ ਵੀ ਲੜਕੀ ਨੂੰ, ਇੰਡੀਆ ਦੀ ਖਿਡਾਰਨ ਨੂੰ ਇੱਕ ਤੋਂ ਵੱਧ ਮੈਡਲ ਨਹੀਂ ਮਿਲਿਆ ਤੇ ਪੀਵੀ ਸਿੰਧੂ ਕੋਲੇ ਦੋ ਮੈਡਲ ਆ ਤੇ ਐਕਸਪੀਰੀਅੰਸ ਉਸਦੇ ਨਾਲ ਆ। ਹਾਲਾਂਕਿ ਕਰੰਟ ਰੈਂਕਿੰਗ ਤੇ ਕਰੰਟ ਫਾਰਮ ਪੀਵੀ ਸਿੰਧੂ ਦੀ ਉਨੀ ਅੱਛੀ ਨਹੀਂ ਹੈ, ਪਰ ਪੀਵੀ ਸਿੰਧੂ ਦਾ ਜੋ ਐਕਸਪੀਰੀਅੰਸ ਆ ਦੋ ਓਲੰਪਿਕਸ ਤੇ ਮੈਡਲ ਜਿੱਤਣ ਦਾ, ਕਿਉਂਕਿ ਓਲੰਪਿਕਸ ਜਦੋਂ ਵੱਡਾ ਮੁਕਾਬਲਾ ਆਉਂਦਾ ਉੱਥੇ ਐਕਸਪੀਰੀਅੰਸ ਬਹੁਤ ਮੈਟਰ ਕਰਦਾ ਹੁੰਦਾ, ਤੁਸੀਂ ਇਸ ਮੰਚ ਤੇ ਕਿਵੇਂ ਖੇਡੇ ਹੋ। ਕਈ ਵਾਰ ਖਿਡਾਰੀ ਬਹੁਤ ਚੰਗੇ ਹੁੰਦੇ ਨੇ। ਪਿਛਲੀ ਵਾਰ ਮਨੂ ਬਾਕਰ ਉੱਨੀ ਸਾਲ ਦੀ ਸਾਡੀ ਸ਼ੂਟਰ ਸੀ, ਉਹ ਪਹਿਲੇ ਨੰਬਰ ਤੇ ਪਰਫਾਰਮੈਂਸ ਕਰ ਰਹੀ ਸੀ, ਪਰ ਉਹ ਆਖਰੀ ਮੌਕੇ ਤੇ ਮੈਡਲ ਤੋਂ ਖੁੰਝ ਗਈ। ਗੋਲਫ ਦੇ ਵਿੱਚ ਅਦਿਤੀ ਅਸ਼ੋਕ ਸੀ, ਆਖਰੀ ਮੈਡਲ।
ਤਾਂ ਉਦੋਂ ਖਿਡਾਰਨਾਂ ਨੂੰ ਦੇਖੋ ਪ੍ਰੈਸ਼ਰ ਬਹੁਤ ਹੁੰਦਾ, ਪਰ ਪੀਵੀ ਸਿੰਧੂ ਤੇ ਅਜਿਹਾ ਕੋਈ ਪ੍ਰੈਸ਼ਰ ਨਹੀਂ ਹੋਏਗਾ ਕਿਉਂਕਿ ਉਹ ਦੋ ਮੈਡਲ ਵਿਨਰ ਹੈਗਾ। ਇਸ ਕਰਕੇ ਪੀਵੀ ਸਿੰਧੂ ਇੰਡੀਆ ਦੀ ਫਲੈਗ ਬੀਅਰਰ ਵੀ ਆ। ਅੱਜ ਓਪਨਿੰਗ ਸੈਰੇਮਨੀ 'ਚ ਉਸਨੇ ਭਾਰਤੀ ਝੰਡਾ ਲੈ ਕੇ ਉਹਨੇ ਦਲ ਦੀ ਅਗਵਾਈ ਕਰਨੀ ਆ। ਜੇ ਤੁਸੀਂ ਝੰਡਾ ਬਰਦਾਰ ਹੋਵੋ, ਪਿਛਲੀ ਵਾਰ ਮਨਪ੍ਰੀਤ ਸਿੰਘ ਝੰਡਾ ਬਰਦਾਰ ਸੀ, ਹਾਕੀ ਦਾ ਕੈਪਟਨ, ਤੇ ਤਾਂ ਤੁਹਾਡਾ ਕੌਨਫੀਡੈਂਸ ਕੌਨਫੀਡੈਂਸ ਲੈਵਲ ਹੀ ਵੱਖਰਾ ਹੁੰਦਾ ਗਾ, ਤੇ ਉਹ ਕੌਨਫੀਡੈਂਸ ਲੈਵਲ ਵੀ ਪੀਵੀ ਸਿੰਧੂ ਦੇ ਕੰਮ ਆਵੇਗਾ।
ਹਾਂਜੀ, ਇਸ ਓਲੰਪਿਕਸ, ਪੈਰਿਸ ਓਲੰਪਿਕ ਬਾਰੇ ਕੋਈ ਖਾਸ ਗੱਲ ਤੁਸੀਂ ਕੀ ਕਹਿਣਾ ਚਾਹੁੰਦੇ ਆ? ਮਤਲਬ ਕਿਸ ਕਿਸਮ ਦੇ ਵਰਲਡ ਵਾਈਡ ਕੀ ਕਿੰਨੇ ਕੁ ਨਵੇਂ ਕੀਰਤੀਮਾਨ ਸਥਾਪਿਤ ਹੋਣਗੇ, ਕਿੰਨੇ ਕੁ ਨਵੇਂ ਰਿਕਾਰਡ ਬਣਨ ਦੀਆਂ ਸੰਭਾਵਨਾ ਨੇ?
ਦੇਖੋ ਜੀ, ਇੱਕ ਤਾਂ ਪੈਰਿਸ ਦੀ ਓਲੰਪਿਕ ਇਹ ਆ ਵੀ ਆਫਟਰ ਲੰਡਨ ਪੈਰਿਸ ਦੂਜਾ ਸ਼ਹਿਰ ਬਣੇਗਾ ਜਿਹੜਾ ਤੀਜੀ ਵਾਰ ਓਲੰਪਿਕਸ ਕਰਾਏਗਾ। ਇਸ ਤੋਂ ਪਹਿਲਾਂ ਸਿਰਫ ਲੰਡਨ ਹੀ ਸੀ ਜਿਸਨੇ ਤਿੰਨ ਓਲੰਪਿਕਸ ਕਰਾਈਆਂ ਸੀ, ਉੱਨੀ ਸੌ ਅੱਠ, ਉੱਨੀ ਸੌ ਅਠਤਾਲੀ ਤੇ ਦੋ ਹਜ਼ਾਰ ਬਾਰਾਂ। ਹੁਣ ਪੈਰਿਸ ਆ ਜੋ ਉੱਨੀ ਸੌ ਦੇ ਵਿੱਚ, ਉੱਨੀ ਸੌ ਚੌਵੀ ਦੇ ਵਿੱਚ ਤੇ ਹੁਣ ਦੋ ਹਜ਼ਾਰ ਚੌਵੀ, ਤੇ ਇੱਕ ਸਦੀ ਬਾਅਦ ਓਲੰਪਿਕ ਹੋ ਰਹੀ ਹੈ ਪੈਰਿਸ 'ਚ। ਆਮਾ ਅਸੀਂ ਅਕਸਰ ਸ਼ਤਾਬਦੀਆਂ ਮਨਾਉਂਦੇ ਆ ਤੇ ਪੈਰਿਸ ਲਈ ਵੀ ਸ਼ਤਾਬਦੀ ਦਾ ਮੌਕਾ। ਉੱਨੀ ਸੌ ਚੌਵੀ 'ਚ ਵੀ ਪੈਰਿਸ ਨੇ ਓਲੰਪਿਕ ਖੇਡਾਂ ਕਰਾਈਆਂ ਸੀ ਤੇ ਹੁਣ ਸੌ ਸਾਲ ਬਾਅਦ ਕਰਾ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਪੈਰਿਸ ਦੇ ਵਿੱਚ ਐਤਕੀ ਬੜੀ ਨਵੀਂ ਗੱਲ ਇਹ ਹੋ ਰਹੀ ਹੈ, ਜਦੋਂ ਰਾਤ ਨੂੰ ਓਪਨਿੰਗ ਸੈਰਾਮਨੀ ਹੋਏਗੀ, ਉੱਥੇ ਪੈਰਿਸ ਦੇ ਵਿੱਚੋਂ ਸੀਨ ਦਰਿਆ ਗੁਜ਼ਰਦਾ ਜੋ ਸੈਂਕੜੇ ਕਿਲੋਮੀਟਰ ਲੰਬਾ ਗਾ, ਉਹ ਸੀਨ ਦਰਿਆ ਦੇ ਉੱਪਰ ਓਪਨਿੰਗ ਸੈਰਾਮਨੀ ਹੋਣੀ ਹੈ। ਆਮ ਤੌਰ ਤੇ ਜੋ ਓਲੰਪਿਕ ਦਾ ਇਤਿਹਾਸ ਆ, ਏਥਨਸ ਤੋਂ ਲੈ ਕੇ ਸੱਤ ਸੌ ਛਿਹੱਤਰ ਬੀਸੀ ਤੋਂ ਲੈ ਕੇ ਅਠਾਰਾਂ ਸੌ ਛਿਆਨਵੇਂ ਦੀ ਮਾਡਰਨ ਓਲੰਪਿਕਸ ਤੋਂ ਲੈ ਕੇ ਹਮੇਸ਼ਾ ਓਪਨਿੰਗ ਸੈਰਾਮਨੀ ਸਟੇਡੀਅਮ ਦੇ ਵਿੱਚ ਹੁੰਦੀ ਆ। ਪਹਿਲੀ ਵਾਰ ਸਟੇਡੀਅਮ ਤੋਂ ਬਾਹਰ ਇੱਕ ਸੀਨ ਦਰਿਆ ਦੇ ਵਿੱਚ ਦਰਿਆ ਦੇ ਵਿੱਚ ਵੱਡੇ ਵੱਡੇ ਬੇੜੇ ਹੋਣਗੇ, ਜਿਹਨੂੰ ਆਪਾਂ ਬੇੜੀਆਂ ਕਹਿੰਦੇ ਆ, ਮਤਲਬ ਕਿ ਜੰਗੀ ਬੇੜੇ ਜਿਸ ਤਰ੍ਹਾਂ ਹੁੰਦੇ ਆ, ਉਹਨਾਂ ਬੇੜਿਆਂ ਦੇ ਵਿੱਚ ਬੈਠ ਕੇ ਟੀਮਾਂ ਆਉਣਗੀਆਂ, ਮਾਰਚ ਪਾਸਟ ਹੋਏਗੀ। ਇਹ ਬੜਾ ਨਵਾਂ ਅਨੁਭਵ ਹੋਏਗਾ ਤੇ ਪੈਰਿਸ ਦੀ ਓਲੰਪਿਕ ਇਸ ਕਰਕੇ ਬੜੀ ਵੱਖਰੀ ਆ ਓਪਨਿੰਗ ਸੈਰਾਮਨੀ ਦੇ ਪੱਖ ਤੋਂ। ਬਾਕੀ ਜੋ ਖਿਡਾਰੀ ਜਿਵੇਂ ਪਹੁੰਚ ਰਹੇ ਆ, ਅਸੀਂ ਮੈਂ ਕੁਝ ਖਿਡਾਰੀਆਂ ਨਾਲ ਮੇਰੀ ਗੱਲ ਹੋਈ, ਖਿਡਾਰੀਆਂ ਆਪਣੇ ਫੋਟੋਗ੍ਰਾਫ ਸ਼ੇਅਰ ਕਰ ਰਹੇ ਨੇ, ਉਹਦੇ ਵਰਲਡ ਦੀਆਂ ਸਾਰੀਆਂ ਖੇਡਾਂ ਦੇ ਟੌਪ ਪਲੇਅਰ ਪਹੁੰਚ ਰਹੇ ਨੇ। ਐਥਲੈਟਿਕਸ ਦੇ ਵਿੱਚ ਆਪਣੇ ਜਿੱਥੇ ਸੈਮਸਨ ਪਹੁੰਚ ਰਹੀ ਆ, ਨਾਈਲਸ ਪਹੁੰਚ ਰਿਹਾ, ਉੱਥੇ ਸਾਈਮਨ ਬਾਈਲਸ ਪਹੁੰਚੇ ਜਿਮਨਾਸਟ ਦੀ। ਫਿਰ ਟੈਨਿਸ ਦੀ ਗੱਲ ਕੀਤੀ, ਯੰਗਸਟਰ ਅਲਕਰਾਜ਼ ਤੋਂ ਲੈ ਕੇ ਨਡਾਲ, ਜੋਕੋਵਿਚ ਵਰਗੇ ਖਿਡਾਰੀ ਪਹੁੰਚੇ ਨੇ। ਵੱਡੇ ਵੱਡੇ ਖਿਡਾਰੀ ਉੱਥੇ ਪੁੱਜ ਰਹੇ ਨੇ ਤੇ ਉਹਨਾਂ ਖਿਡਾਰੀਆਂ ਦਾ ਉੱਥੇ ਓਲੰਪਿਕ ਪਿੰਡ ਦਾ ਮਾਹੌਲ ਹੀ ਵੱਖਰਾ ਹੁੰਦਾ ਗਾ। ਤੇ ਪੈਰਿਸ ਤੀਜੀ ਓਲੰਪਿਕਸ ਕਰਾ ਰਿਹਾ ਜੀ ਤੇ ਫਰਾਂਸ ਵੀ ਤੀਜੀ ਵਾਰ ਓਲੰਪਿਕਸ ਕਰਾ ਰਿਹਾ ਹੈਗਾ। ਇਹ ਵੀ ਕੀਰਤੀਮਾਨ ਆ, ਲੰਡਨ ਤੋਂ ਬਾਅਦ ਦੂਜਾ ਸ਼ਹਿਰ ਬਣੇਗਾ ਤੇ ਤੀਜੀ ਓਲੰਪਿਕਸ ਕਰਾਏਗਾ।
ਇੱਕ ਸ਼ਤਾਬਦੀ ਪੂਰੇ ਸੌ ਸਾਲਾਂ ਬਾਅਦ ਉੱਥੇ ਓਲੰਪਿਕਸ ਹੋ ਰਹੀ ਹੈ ਤੇ ਪੈਰਿਸ ਵਾਸੀਆਂ, ਫਰਾਂਸ ਦੇ ਲੋਕਾਂ ਲਈ ਵੀ ਇੱਕ ਖਾਸ ਮੁਕਾਮ ਬਣ ਗਿਆ ਹੈ ਓਲੰਪਿਕਸ। ਇਸ ਕਰਕੇ ਉਹਨਾਂ ਦੀ ਖਾਸ ਦਿਲਚਸਪੀ ਇਹਨਾਂ ਖੇਡਾਂ ਵੱਲ ਹੈ। ਤੇ ਮੇਰਾ ਖਿਆਲ ਉਹ ਹਾਂਜੀ।
ਬਿਲਕੁਲ ਜੀ, ਬਿਲਕੁਲ ਜੀ। ਪੈਰਿਸ ਦੀ ਉਹਨਾਂ ਨੇ ਤਿਆਰੀ ਵੀ ਬਹੁਤ ਅੱਛੀ ਕੀਤੀ ਹੋਈ ਹੈ ਜੀ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂਗਾ ਜਿਸ ਦਿਨ, ਕਿਉਂਕਿ ਅੱਜ ਕੱਲ੍ਹ ਦਰਿਆ ਬੜੇ ਪਲੀਤ ਹੋ ਰਹੇ ਨੇ, ਪੋਲਿਊਸ਼ਨ ਹੋ ਰਿਹਾ ਇੰਡਸਟਰੀਲਾਈਜੇਸ਼ਨ ਕਰਕੇ, ਪਰ ਜਦੋਂ ਸੀਨ ਦਰਿਆ 'ਚ ਨਾ ਓਪਨਿੰਗ ਸੈਰਾਮਨੀ ਹੁੰਦੀ ਸੀ, ਕਈ ਕੰਟਰੀਆਂ ਨੂੰ ਇਸ ਚੀਜ਼ ਦਾ ਡਰ ਸੀ ਵੀ ਉੱਥੇ ਪੋਲਿਊਸ਼ਨ ਨਾ ਹੋਵੇ ਦਰਿਆ ਦੇ ਵਿੱਚ।
ਹਾਂਜੀ।
ਪੈਰਿਸ ਦੀ ਜਿਹੜੀ ਮੇਅਰ ਆ, ਮਤਲਬ ਕਿ ਜਿਹੜੀਆਂ ਖੇਡਾਂ ਹੁੰਦੀਆਂ ਨਾ ਓਲੰਪਿਕ, ਉਹ ਹਮੇਸ਼ਾ ਸ਼ਹਿਰ ਨੂੰ ਅਲੋਟ ਹੁੰਦੀਆਂ, ਉਹ ਕੰਟਰੀ ਨੂੰ ਨਹੀਂ ਹੁੰਦੀਆਂ। ਸ਼ਹਿਰ ਦੀ ਮੇਅਰ ਉਹ ਹੋਸਟ ਕਰਦੀ ਹੁੰਦੀ ਆ, ਤੇ ਪੈਰਿਸ ਦੀ ਮੇਅਰ ਨੇ ਖੁਦ ਸੀਨ ਦਰਿਆ 'ਚ ਡਾਈਵ ਕਰਕੇ, ਸਵਿਮਿੰਗ ਕਰਕੇ ਕੁਛ ਮੀਟਰ ਦਿਖਾਈ ਵੀ ਪਰ ਸੀਨ ਦਾ ਪਾਣੀ ਬਿਲਕੁਲ ਸਾਫ਼ ਆ। ਇਹ ਬਹੁਤ ਵੱਡੀ ਗੱਲ ਹੁੰਦੀ ਆ ਜਦੋਂ ਉੱਥੋਂ ਦੀ ਫਸਟ ਪਰਸਨ ਨੇ ਇਸ ਤਰ੍ਹਾਂ ਦੀ ਹੋਵੇ, ਤੇ ਉਹਨੇ ਤੈਰ ਕੇ ਦੱਸਿਆ ਵੀ ਪਾਣੀ ਬਿਲਕੁਲ ਸਾਫ਼ ਆ। ਤੇ ਉੱਥੇ ਬਾਕੀ ਗੇਮਸ ਵਿਲੇਜ ਦੀਆਂ ਤਿਆਰੀਆਂ ਦੇ ਬਾਰੇ ਗੱਲ ਕੀਤੀ, ਉਹਦੇ ਫੂਡਸ ਬਾਰੇ, ਵੱਖਰੇ ਵੱਖਰੇ ਖਾਨਸਾਮੇ ਦੁਨੀਆ ਦੇ ਪੁੱਜੇ ਨੇ, ਹਰ ਤਰ੍ਹਾਂ ਦਾ ਫੂਡ ਦੁਨੀਆ ਦਾ ਉੱਥੇ ਪਹੁੰਚਾਇਆ ਜਾ ਰਿਹਾ, ਬੜਾ ਵੈਜੀਟੇਬਲ, ਕਿਉਂਕਿ ਜਿਹੜਾ ਜਿਹੜੇ ਪਲੇਅਰ ਕਿਉਂਕਿ ਡਾਈਟ ਦਾ ਬਹੁਤ ਧਿਆਨ ਰੱਖਦੇ ਹੁੰਦੇ ਆ, ਉਹਨਾਂ ਦੀ ਡਾਈਟਸ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ, ਫਰਾਈਡ ਫੂਡ ਤੋਂ ਜਿਵੇਂ ਹੋਰ ਕੀ ਕੀਤਾ ਜਾ ਰਿਹਾ ਹੈਗਾ ਪਰਹੇਜ਼। ਤੇ ਹੁਣ ਤੱਕ ਜਿੰਨੀਆਂ ਖਿਡਾਰੀਆਂ ਦੀਆਂ ਰਿਪੋਰਟਸ ਆ ਰਹੀਆਂ ਉੱਥੇ ਜਾ ਕੇ ਸਾਰੇ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈਗਾ, ਜਿਹੜਾ ਵੀ ਖਿਡਾਰੀ ਪਹੁੰਚਦਾ ਆਪਣੇ ਰੀਲਸ ਫੋਟੋਗ੍ਰਾਫਸ ਪਾਉਂਦਾ ਗਾ, ਤੇ ਬੜੀ ਖੁਸ਼ੀ ਖੁਸ਼ੀ ਨਾਲ ਕੱਲ੍ਹ ਮੈਂ ਸ਼੍ਰੀਜੇਸ਼ ਨੂੰ ਦੇਖ ਰਿਹਾ ਸੀ, ਓਲੰਪਿਕ ਰਿੰਗ ਦੇ ਵਿੱਚ ਬੈਠਾ ਸੀਗਾ, ਮਨਪ੍ਰੀਤ ਬੜੀ ਖੁਸ਼ ਸੀਗਾ, ਤੇ ਜਿਵੇਂ ਫੋਟੋਗ੍ਰਾਫਸ ਵਿਲੇਜ ਦੀਆਂ ਪਾ ਰਹੇ ਨੇ, ਤੇ ਬੜਾ ਵਧੀਆ ਮਾਹੌਲ ਹੈ। ਇੱਕ ਮੇਲਾ ਹੁੰਦਾ ਦੁਨੀਆ ਦਾ ਜੀ, ਉਹ ਮੇਲੇ ਦੇ ਵਿੱਚ ਸਾਰੇ ਮੇਲੀ ਬਣ ਕੇ ਪੁੱਜੇ ਹੋਏ ਨੇ ਦਸ ਹਜ਼ਾਰ ਸੱਤ ਸੌ ਖਿਡਾਰੀ ਜੀ।
ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਖੇਡਾਂ ਦੀਆਂ ਪੈਰਿਸ ਓਲੰਪਿਕਸ ਦੀ ਵਾਰ-ਵਾਰ ਕਵਰ ਕਰੀਏ ਤੇ ਤੁਹਾਨੂੰ ਵਾਰ-ਵਾਰ ਅਸੀਂ ਇਹ ਮੌਕਾ ਦੇਵਾਂਗੇ, ਯਤਨ ਕਰਾਂਗੇ ਕਿ ਕੁਝ ਨਾ ਕੁਝ ਬਿਹਤਰ ਜਿਹੜਾ ਅਸੀਂ ਵੀ ਆਪਣੇ ਦਰਸ਼ਕਾਂ ਨਾਲ ਉੱਥੋਂ ਦੀ ਕਾਰਗੁਜ਼ਾਰੀ ਬਾਰੇ, ਉੱਥੋਂ ਦੀਆਂ ਗੇਮਾਂ ਬਾਰੇ, ਜੋ ਮੁਕਾਬਲੇ ਹੁੰਦੇ ਆ, ਜੇ ਨਵੇਂ ਰਿਕਾਰਡ ਬਣਦੇ, ਉਹਨਾਂ ਦੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਸਕੀਏ। ਸੋ ਗਿੱਲ ਜੀ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।